ਸੋ ਸਾਰੇ ਜਣੇ ਸਭ ਤੋਂ ਪਹਿਲਾਂ J S B T V one channel ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਤੁਹਾਨੂੰ ਨਵੀਆਂ-ਨਵੀਆਂ ਅਪਡੇਟਸ ਮਿਲਦੀਆਂ ਰਹਿਣ। ਸੋ ਅੱਜ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਆ ਇਲੈਕਟ੍ਰੋਨਿਕਸ ਦੇ ਸਮਾਨ ਦੀ, ਟਰੈਕਟਰਾਂ ਦੇ ਸਮਾਨ ਦੀ, ਸੋਲਰ ਸਿਸਟਮ, ਜੋ ਵੀ ਆਪਣੇ ਖੇਤੀ ਦੇ ਰਿਲੇਟਡ ਜਾਂ ਕੋਈ ਘਰਾਂ ਦੇ ਰਿਲੇਟਡ ਕੰਮ ਹੁੰਦਾ, ਉਹਦੇ ਰਿਲੇਟਡ ਅਸੀਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਆ। ਸੋ ਤੁਹਾਨੂੰ ਮਿਲਾਉਣੇ ਅੱਜ ਅਜਿਹੇ ਸ਼ਖਸ ਨਾਲ ਜਿਨ੍ਹਾਂ ਦੀ ਤੂਤੀ ਆਸੇ-ਪਾਸੇ ਦੇ ਸਾਰੇ ਪਿੰਡਾਂ 'ਚ ਬੋਲਦੀ ਹੈ। ਤਕਰੀਬਨ ਮਲੋਟ ਏਰੀਆ 'ਚ ਗੁਰਸੇਵਕ ਸਿੰਘ ਦੇ ਨਾਮ ਤੋਂ ਇਹਨਾਂ ਨੂੰ ਜਾਣਦੇ ਨੇ, ਪਿੰਡ ਤਰਖਾਣ ਵਾਲਾ ਜੀ। ਸੋ ਆਜੋ ਆਪਾਂ ਗੱਲਬਾਤ ਕਰਦੇ ਹਾਂ ਜੀ ਇਹਨਾਂ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਸਭ ਤੋਂ ਪਹਿਲਾਂ ਆਪਣਾ ਨਾਮ, ਐਡਰੈਸ ਤੇ ਮੋਬਾਈਲ ਨੰਬਰ ਦੱਸ ਦਿਓ
ਪਹਿਲਾਂ ਤਾਂ ਤੁਹਾਡੇ ਆਇਆਂ ਦਾ ਜੀ ਬਹੁਤ ਬਹੁਤ ਸਵਾਗਤ ਹੈ ਜੀ।
ਜੀ।
ਤੇ ਸ਼ੁਭ ਨਾਮ ਮੇਰਾ ਗੁਰਸੇਵਕ ਸਿੰਘ ਔਰ ਸੇਵਕ ਸਿੰਘ ਜੀ।
ਜੀ।
ਹਾਂਜੀ, ਪਿੰਡ ਤਰਖਾਣ ਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਮੋਬਾਈਲ ਨੰਬਰ ਜੀ ਆਪਣਾ?
ਅਠਾਨਵੇਂ ਸੱਤ ਤਰੇਹਠ ਜੀ ਛੱਤੀ ਸੱਤ ਸੌ ਇੱਕ।
ਹਾਂਜੀ। ਠੀਕ ਹੈ ਜੀ।
ਅਠਾਨਵੇਂ ਸੱਤ ਤਰੇਹਠ ਛੱਤੀ ਸੱਤ ਸੌ ਇੱਕ।
ਸੋ ਆਜੋ ਆਪਾਂ ਗੱਲ ਕਰਦੇ ਹਾਂ ਇਹਨਾਂ ਤੋਂ। ਸਭ ਤੋਂ ਪਹਿਲਾਂ ਇਹਨਾਂ ਤੋਂ ਪੁੱਛਦੇ ਹਾਂ ਵੀ ਆਪਣਾ ਕੰਮ ਕੀ ਕੀ ਹੈ ਜੀ?
ਕੰਮ ਆਪਣਾ ਮੇਨ ਇਲੈਕਟ੍ਰਾਨਿਕਸ ਦਾ ਜੀ, ਜਿਵੇਂ ਪੱਖੇ, ਕੂਲਰ, ਮਧਾਣੀਆਂ, ਏਸੀ, ਵਾਸ਼ਿੰਗ ਮਸ਼ੀਨ, ਫਿਲਟਰ ਵਗੈਰਾ ਜੀ।
ਜੀ। ਠੀਕ ਹੈ ਜੀ।
ਵੀ ਇਲੈਕਟ੍ਰਾਨਿਕਸ 'ਚ ਕੋਈ ਵੀ ਚੀਜ਼ ਹੈ ਜੀ, ਸੇਲ ਐਂਡ ਸਰਵਿਸ ਜੀ।
ਠੀਕ ਹੈ ਜੀ। ਠੀਕ ਹੈ, ਨਾਲ ਇੱਥੋਂ ਵੀ ਸਮਾਨ ਮਿਲ ਜੂ ਤੇ ਇੱਥੋਂ ਤੁਹਾਨੂੰ ਸਰਵਿਸ ਮਿਲ ਜੂ ਸਾਰਿਆਂ ਨੂੰ।
ਹਾਂਜੀ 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 ਬਿਲਕੁਲ ਜੀ, ਬਿਲਕੁਲ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਜਿਵੇਂ ਕਿਸੇ ਨੇ ਮੰਨ ਲਓ ਇਲੈਕਟ੍ਰੋਨਿਕ ਦਾ ਨਵਾਂ ਸਮਾਨ ਵੀ ਲੈਣਾ ਹੋਵੇ, ਉਹ ਵੀ ਸਾਰਾ ਮਿਲ ਜੂ?
ਜੋ ਮਰਜੀ ਏਸੀ, ਵਾਸ਼ਿੰਗ ਮਸ਼ੀਨ ਜਾਂ ਗੀਜ਼ਰ ਵਗੈਰਾ, ਐਲ ਈ ਡੀ ਵਗੈਰਾ, ਕੁਛ ਵੀ ਜੀ।
ਠੀਕ ਹੈ ਜੀ।
ਹਾਂਜੀ
ਬਾਕੀ ਆ ਜੇ ਕਿਸੇ ਵੀਰ ਨੇ ਟਰੈਕਟਰ ਤੇ ਡੈਕ ਲਵਾਉਣੇ ਹੋਣ ਤੇ ਉਹ ਵੀ ਸੁਵਿਧਾ ਇੱਥੇ ਮਿਲ ਜੂਗੀ। ਜਿਹੜੇ ਮਰਜ਼ੀ ਤੁਸੀਂ ਜੇ ਛੋਟਾ ਲਵਾਉਣਾ ਛੋਟਾ ਲਵਾ ਲਓ, ਵੱਡੇ ਲਵਾਉਣੇ ਆ ਵੱਡੇ ਲਵਾ ਲਓ, ਜਿਹੜੇ ਵੀ ਤਰ੍ਹਾਂ ਦਾ ਕਹੋਗੇ ਉਸੇ ਤਰ੍ਹਾਂ ਦਾ ਡੈਕ ਲਾ ਦਿੰਦੇ ਆ ਟਰੈਕਟਰ ਤੇ।
ਹਾਂਜੀ, ਬਹੁਤ ਪੁਰਾਣਾ ਕੰਮ ਹੈ ਜੀ ਆਪਣਾ ਮੇਨ।
ਤਕਰੀਬਨ ਤੀਹ ਸਾਲ ਹੋ ਗਏ ਹੋਣਗੇ ਤੁਹਾਨੂੰ ਕੰਮ ਕਰਦਿਆਂ ਨੂੰ?
ਹਾਂ, ਪੱਚੀ ਕੁ ਸਾਲ ਹੋ ਗਏ ਜੀ।
ਠੀਕ ਹੈ ਜੀ, ਪੱਚੀ ਸਾਲ ਹੋ ਗਏ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ, ਪੱਚੀ ਸਾਲ ਹੋ ਗਏ ਜੀ, ਕਿਉਂਕਿ ਸਮੇਂ ਮੁਤਾਬਕ ਬਦਲਣਾ। ਪਹਿਲਾਂ ਇਲੈਕਟ੍ਰੋਨਿਕਸ ਕੰਮ ਹੋਰ ਸੀ, ਹੁਣ ਜਿਵੇਂ ਆਪਣੇ ਸੋਲਰ ਸਿਸਟਮ ਹੋ ਗਿਆ ਜੀ, ਕੈਮਰੇ ਵਗੈਰਾ ਹੋ ਗਿਆ, ਕੋਠੀਆਂ ਦੀ ਫਿਟਿੰਗ ਵਗੈਰਾ ਹੋ ਗਈ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ
ਆ ਸਾਰਾ ਸਮਾਨ ਇੱਥੋਂ ਤੁਹਾਨੂੰ ਮਿਲ ਜੂਗਾ, ਜੋ ਕੁਝ ਵੀ ਤੁਸੀਂ ਲੈਣਾ ਹੈ, ਹੀਟਰ, ਗੀਜ਼ਰ, ਆਰ ਓ ਸਿਸਟਮ, ਜੇ ਕਿਸੇ ਨੇ ਸੋਲਰ ਲਵਾਉਣਾ ਸੋਲਰ ਵੀ ਲਾ ਦਿੰਦੇ। ਇਹ ਖੇਤਾਂ ਦਾ ਸੋਲਰ ਵੀ ਆਪਾਂ ਲਾ ਦਿੰਦੇ
ਹਾਂਜੀ ਹਾਂਜੀ, ਮੋਟਰਾਂ ਵਾਲਾ ਖੇਤਾਂ ਵਾਲਾ ਵੀ ਜੀ ਤੇ ਘਰਾਂ ਵਾਲਾ, ਔਨ ਗ੍ਰਿਡ ਵਗੈਰਾ।
ਜੇ ਘਰਾਂ ਵਾਲਾ ਵੀ।
ਹਾਂਜੀ।
ਠੀਕ ਹੈ, ਜਿਹੜਾ ਮਰਜ਼ੀ ਇਲੈਕਟ੍ਰੋਨਿਕ ਦਾ ਸਮਾਨ ਹੋਵੇ ਸਾਰਾ ਇੱਥੋਂ ਸਾਨੂੰ ਮਿਲ ਜੂਗਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਠੀਕ ਹੈ ਜੀ।
ਹਾਂਜੀ
ਬਾਕੀ ਇਹਨਾਂ ਦੀ ਇੱਕ ਇਹ ਸਿਫਤ ਹੈ, ਇਹ ਆਪ ਹੱਥੀਂ ਕੰਮ ਕਰਦੇ ਨੇ।
ਹਾਂਜੀ,
ਮਤਲਬ ਆ ਜਿਹੜੀ ਦੁਕਾਨ ਇੰਨਾ ਸਮਾਨ ਇਹਨਾਂ ਨੇ ਕੀਤਾ ਹੈ, ਸਾਰਾ ਆਪ ਹੱਥੀਂ ਕਰ ਕੰਮ ਕਰਕੇ ਕੀਤਾ ਇਹਨਾਂ ਨੇ।
ਬਿਲਕੁਲ ਜੀ।
ਬਾਕੀ ਇੱਕ ਸਭ ਤੋਂ ਵੱਡੀ ਮੇਨ ਗੱਲ ਇਹ ਹੈ, ਇਹ ਆਪਣੇ ਜ਼ਿਮੀਂਦਾਰ ਭਰਾ ਨੇ, ਸੋ ਇਹਨਾਂ ਨੇ ਬਾਹਰ ਜਾਣ ਦੀ ਬਜਾਏ ਇੱਥੇ ਕੰਮ ਕਰਨਾ ਜ਼ਿਆਦਾ ਬਿਹਤਰ ਸਮਝਿਆ, ਕਿਉਂਕਿ ਬਾਹਰ ਜਾ ਕੇ ਵੀ ਜੇਕਰ ਇਹ ਕੰਮ ਕਰਦੇ ਘੱਟੋ ਘੱਟ ਪੱਚੀ ਤੀਹ ਲੱਖ ਰੁਪਏ ਇੱਥੋਂ ਲਾ ਕੇ ਜਾਣਾ ਸੀਗਾ ਇਹਨਾਂ ਨੇ। ਸੋ ਇਹਨਾਂ ਨੇ ਉਹੀ ਉਸ ਤੋਂ ਘੱਟ ਪੈਸਿਆਂ 'ਚ ਇੱਥੇ ਇਨਵੈਸਟਮੈਂਟ ਕਰਕੇ ਆਪਦਾ ਵਧੀਆ ਕੰਮ ਸਟਾਰਟ ਕੀਤਾ ਹੈ। ਇਹ ਤੇ ਪਿੰਡ ਸ਼ਹਿਰ ਤੋਂ ਤਕਰੀਬਨ ਪੱਚੀ ਕਿਲੋਮੀਟਰ ਦੂਰੀ ਤੇ ਆ, ਤੇ ਪਿੰਡ ਦੂਰ ਹੋਣ ਕਰਕੇ ਸਾਰਾ ਸਮਾਨ ਇੱਥੋਂ ਪਿੰਡ ਚੋਂ ਮਿਲ ਜਾਂਦਾ ਹੈ, ਜਿਵੇਂ ਇਲੈਕਟ੍ਰੋਨਿਕ ਦਾ, ਟਰੈਕਟਰਾਂ ਦਾ। ਆਹ ਦੇਖੋ ਮੁਗਲੈਲ, ਗਰੀਸ, ਜੋ ਵੀ ਟਰੈਕਟਰ ਦੀਆਂ ਸਮਾਨ ਹੁੰਦਾ ਛੋਟੇ ਤੋਂ ਲੈ ਕੇ ਵੱਡੇ ਤੱਕ,
ਸੈਂਟਰੀ ਵਗੈਰਾ, ਖੇਤ ਬੋਰਾਂ ਬੋਰਾਂ ਦਾ ਸਾਰਾ ਸਮਾਨ ਆ ਰਿਹਾ।
ਸਾਰਾ ਬੋਰਾਂ ਦਾ ਸਮਾਨ ਵੀ ਮਿਲ ਜਾਂਦਾ ਹੈ। ਆਹ ਪਈਆਂ ਪਾਈਪਾਂ ਪਈਆਂ, ਜਿਵੇਂ ਢੱਕਣ ਪਏ ਆ, ਆਹ ਮੁਗਲੈਲ ਪਿਆ, ਗਰੀਸ ਪਿਆ, ਜੋ ਵੀ ਸਮਾਨ ਹੈ ਇੱਥੋਂ ਸਾਰਾ ਤੁਹਾਨੂੰ ਮਿਲ ਜੂਗਾ, ਸ਼ਹਿਰ ਜਾਣ ਦੀ ਲੋੜ ਨਹੀਂ, ਤੇ ਮਿਲੂ ਵੀ ਬਹੁਤ ਜਾਇਜ਼ ਰੇਟਾਂ ਤੇ ਤੁਹਾਨੂੰ। ਇੱਕ ਚੀਜ਼ ਤੁਹਾਨੂੰ ਹੋਰ ਪੁੱਛਣੀ ਸੀਗੀ, ਜੇ ਕਿਸੇ ਮੰਨ ਲਓ ਬੰਦੇ ਨੇ ਨਵੀਂ ਕੋਠੀ ਪਾਈ ਹੈ ਜਾਂ ਕੋਈ ਵੀ ਕੰਮ ਜਾਂ ਹੋਟਲ ਪਾਇਆ, ਕੁਝ ਵੀ ਕੀਤਾ ਹੈ, ਜੇ ਮੰਨ ਲਓ ਉਹਨੇ ਕੰਮ ਕਰਾਉਣਾ ਹੋਵੇ ਤੁਹਾਡੇ ਤੋਂ, ਤੇ ਉਹਦੇ ਤੁਸੀਂ ਕੰਮ ਕਿਸ ਤਰ੍ਹਾਂ ਬਜਟ ਦੇ ਹਿਸਾਬ ਤੇ ਕਰ ਦਿੰਦੇ ਹੋ ਜਾਂ ਆਪਣੀ ਮਰਜ਼ੀ ਨਾਲ ਹੀ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਕੰਮ ਜੋ ਵੀ ਨਾ ਜੇ ਬਜਟ ਦੇ ਹਿਸਾਬ ਤੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਜਿੰਨਾ ਕੁ ਦਾ ਬਜਟ ਉਸ ਹਿਸਾਬ ਨਾਲ ਕਰ ਲਈਦਾ ਜੀ। ਜੇ ਕੋਈ ਚੰਗਾ ਹੈ ਤਾਂ ਚੰਗਾ ਕਰ ਦਈਦਾ ਜੀ, ਜੇ ਕਿਸੇ ਦੀ ਗੁੰਜਾਇਸ਼ ਜਿੰਨੀ ਹੈਗੀ ਓਨੇ ਕਰ ਦਈਦਾ ਜੀ।
ਠੀਕ ਹੈ ਜੀ।
ਹੋਟਲਾਂ ਕੋਠੀਆਂ 'ਚ ਕੰਮ ਕਰੀਦਾ ਜੀ, ਮੁਕਤਸਰ, ਮਲੋਟ, ਫਾਜ਼ਿਲਕਾ, ਅਬੋਹਰ, ਤਕਰੀਬਨ ਹੀ ਆਮ ਹੀ ਅਸੀਂ ਜੀ, ਜਿਵੇਂ ਨਿੱਕੇ ਨਿੱਕੇ ਕਸਬਿਆਂ 'ਚ ਤਾਂ ਬਹੁਤ।
ਠੀਕ ਹੈ। ਹਾਂਜੀ।
ਸਾਡੇ ਪਿੰਡ ਨੂੰ ਨੌ ਰਾਹ ਲੱਗਦੇ ਆ ਜੀ, ਸਾਰੇ ਤਕਰੀਬਨ ਸਾਰੀਆਂ ਕੋਠੀਆਂ ਜਿੰਨੀਆਂ ਵੀ ਆਪਣੇ ਕੋਲੇ ਹੁੰਦੀਆਂ ਸੀਗੀਆਂ ਜੀ।
ਠੀਕ ਹੈ ਜੀ। ਜੀ।
ਹਾਂਜੀ, ਹੁਣ ਚੱਲੀ ਜਾਂਦਾ ਕੰਮ ਬੜੀਆਂ ਕੋਠੀਆਂ 'ਚ ਜੀ।
ਠੀਕ ਹੈ ਜੀ।
ਹਾਂਜੀ।
ਇਹ ਹੁਣ ਤੱਕ ਤਕਰੀਬਨ ਤੁਸੀਂ ਕਿੰਨੀਆਂ ਕੋਠੀਆਂ 'ਚ ਜਾਂ ਹੋਟਲਾਂ 'ਚ ਕੰਮ ਕਰ ਚੁੱਕੇ ਹੋ?
ਹਾਂ, ਨਹੀਂ ਗਿਣਤੀ ਨਹੀਂ ਕਰ ਸਕਦੇ ਜੀ, ਅਣਗਿਣਤ, ਬਹੁਤ ਜ਼ਿਆਦਾ ਜੀ।
ਠੀਕ ਹੈ।
ਹਾਂਜੀ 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 ਹਾਂਜੀ, ਚੰਗੇ ਤੋਂ ਚੰਗੇ ਕੰਮ ਬਹੁਤ ਕੀਤੇ ਆ ਜੀ।
ਠੀਕ ਹੈ ਜੀ।
ਹਾਂਜੀ
ਠੀਕ ਹੈ।
ਹਾਂਜੀ।
ਜੇਕਰ ਕਿਸੇ ਵੀਰ ਨੇ ਕਿਸੇ ਵੀ ਕੋਠੀ ਦੀ ਫਿਟਿੰਗ ਜਾਂ ਕੋਈ ਹੋਰ ਇਲੈਕਟ੍ਰੋਨਿਕ ਦਾ ਸਮਾਨ, ਕਿਸੇ ਵੀ ਹੋਟਲਾਂ ਦਾ ਰਿਲੇਟਡ, ਸੋਲਰ ਕੈਮਰੇ, ਜਿੰਨਾ ਵੀ ਇਲੈਕਟ੍ਰੋਨਿਕ ਦਾ ਸਮਾਨ ਆ ਜਾਂਦਾ, ਜੇ ਖੇਤ 'ਚ ਸੋਲਰ ਵਾਲੀ ਮੋਟਰ ਲਵਾਉਣੀ ਹੈ ਜਾਂ ਘਰੇ ਸੋਲਰ ਲਵਾਉਣਾ ਹੈ ਜਾਂ ਕੋਈ ਕਿਸੇ ਨੇ ਕੈਮਰੇ ਲਵਾਉਣੇ ਹੈ, ਤਾਂ ਉਹ ਸਾਰਾ ਕੰਮ ਇਹ ਕਰ ਦਿੰਦੇ ਆ।
ਸੋਲਰ ਕੈਮ।
ਇੱਕ ਵਾਰੀ ਇਹਨਾਂ ਨੂੰ ਮੌਕਾ ਜ਼ਰੂਰ ਦਿਓ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇੱਕ ਗੱਲ ਹੋਰ, ਜੇਕਰ ਕੋਈ ਸਾਡੀ ਵੀਡੀਓ ਦੇਖ ਕੇ ਇਹਨਾਂ ਕੋਲੇ ਆਉਂਦਾ ਹੈ ਤਾਂ ਉਹਨੂੰ ਡਿਸਕਾਊਂਟ ਜ਼ਰੂਰ ਦਿੱਤਾ ਜਾਊਗਾ। ਆ ਕੇ ਇਹਨਾਂ ਨੂੰ ਬੋਲਣਾ ਪਊਗਾ, ਬਾਕੀ ਤੁਹਾਨੂੰ ਇਹ ਦੱਸ ਦਿੰਦੇ ਆ ਜੀ।
ਹਾਂਜੀ, ਵੀ ਜੋ ਵੀਡੀਓ ਵੇਖ ਕੇ ਸ਼ੇਅਰ ਕਰਕੇ ਸਾਡੇ ਕੋਲ ਇਹਨਾਂ ਨੂੰ ਸਪੈਸ਼ਲ ਡਿਸਕਾਊਂਟ ਦਿੱਤਾ ਜਾਊਗਾ ਜੀ। ਤੇ ਬਸ ਨਾਮ ਪਤਾ ਹੀ ਹੈ ਤੁਹਾਨੂੰ, ਗੁਰਸੇਵਕ ਸਿੰਘ ਸੇਵਕ ਜੀ, ਪਿੰਡ ਤਰਖਾਣਾ ਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਮੋਬਾਈਲ ਨੰਬਰ ਬੋਲ ਦਿਓ ਜੇਕਰ।
ਅਠਾਨਵੇਂ ਸੱਤ ਤਰੇਹਠ ਜੀ ਛੱਤੀ ਸੱਤ ਸੌ ਇੱਕ।
ਜੇਕਰ ਕਿਸੇ ਵੀਰ ਨੇ ਵੀ ਇਹਨਾਂ ਨੂੰ ਇਹਨਾਂ ਨਾਲ ਸੰਪਰਕ ਕਰਨਾ, ਇੱਕ ਵਾਰੀ ਫੋਨ ਕਰਕੇ ਜ਼ਰੂਰ ਆਇਓ ਇਹਨਾਂ ਕੋਲੇ, ਕਿਉਂਕਿ ਕੰਮ ਚੱਲਦਾ ਇਹਨਾਂ ਦਾ ਵੱਖ-ਵੱਖ, ਕਈ ਵਾਰ ਦੁਕਾਨ ਤੇ ਨਹੀਂ ਮਿਲਦੇ ਤੁਹਾਨੂੰ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ। ਮਿਲਦੇ ਹਾਂ ਜਲਦੀ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।